ਤਾਂ ਤੁਸੀਂ ਡਿਸਪਲਿਨ ਕਰੋ ਆਪਣੀ ਲਾਈਫ ਨੂੰ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਸਵੇਰ ਨੂੰ ਇੰਨੇ ਵਜੇ ਉੱਠਣਾ ਆ, ਔਰ ਜੋ ਮਰਜ਼ੀ ਹੋ ਜਾਵੇ, ਗਰਮੀਆਂ ਹੋਣ, ਸਿਆਲ ਹੋਣ, ਮੀਂਹ ਹੋਵੇ, ਹਨੇਰੀ ਹੋਵੇ, ਛੁੱਟੀ ਦਾ ਦਿਨ ਹੋਵੇ ਜਾਂ ਵਰਕਿੰਗ ਡੇ ਹੋਵੇ, ਆਪਣਾ ਨਿਜ਼ਮ ਕਾਇਮ ਰੱਖੋ ਕਿ ਮੈਂ ਇੰਨੇ ਵਜੇ ਉੱਠਣਾ ਹੀ ਉੱਠਣਾ ਆ, ਮੈਂ ਇੰਨੇ ਵਜੇ ਪ੍ਰਾਰਥਨਾ 'ਚ ਬੈਠਣਾ ਆ ਤੇ ਮੈਂ ਬੈਠਣਾ ਹੀ ਬੈਠਣਾ ਪ੍ਰਾਰਥਨਾ 'ਚ। ਮੈਂ ਜਿਮ ਜਾਣਾ ਆ, ਕਸਰਤ ਕਰਨੀ, ਸਟ੍ਰੈਚਿੰਗ ਕਰਨੀ, ਐਬਸ ਲਾਉਣੀਆਂ, ਜੋ ਵੀ ਵਟਐਵਰ ਜੋ ਤੁਹਾਡਾ ਐਕਸਰਸਾਈਜ਼ ਰੂਟੀਨ ਆ, ਇੱਕ ਫਿਕਸ ਕਰੋ ਕਿ ਮੈਂ ਕਰਨਾ ਹੀ ਕਰਨਾ ਆ। ਮੈਂ ਰੋਜ਼ ਦੋ ਚੈਪਟਰ, ਚਾਰ ਚੈਪਟਰ, ਦਸ ਚੈਪਟਰ ਮੈਂ ਪਵਿੱਤਰ ਬਾਈਬਲ ਦੇ ਪੜ੍ਹਨੇ ਆ, ਪੜ੍ਹਨੇ ਹੀ ਪੜ੍ਹਨੇ ਆ। Have to ਆ ਕਿ ਮੈਂ ਇਹ ਕਰਨਾ ਆ, ਚਾਹੇ ਗੈਸਟ ਆਏ ਹੋਣ, ਚਾਹੇ ਕੋਈ ਫੰਕਸ਼ਨ ਹੋਵੇ, ਜੋ ਮਰਜ਼ੀ ਹੋਵੇ, ਪਰ ਮੈਂ ਆਪਣੀ ਰੂਟੀਨ ਬ੍ਰੇਕ ਨਹੀਂ ਹੋਣ ਦੇਣੀ। ਮੈਂ ਆਪਣਾ ਨਿਜ਼ਮ, ਆਪਣਾ ਨਿਤਨੇਮ ਟੁੱਟਣ ਨਹੀਂ ਦੇਣਾ। ਡਿਸਪਲਿਨ ਕਰੋ ਆਪਣੀ ਲਾਈਫ ਨੂੰ, ਅਸੂਲ ਬਣਾਓ ਆਪਣੀ ਜ਼ਿੰਦਗੀ ਦੇ, ਕੁਝ ਕਾਇਦੇ ਬਣਾਓ। ਔਰ ਤੁਸੀਂ ਦੇਖੋ, ਜਦੋਂ ਤੁਸੀਂ ਡਿਸਪਲਿਨ ਬਣਾਓਗੇ ਆਪਣੀ ਲਾਈਫ ਦਾ, ਸਕੈਜੂਅਲ ਕਰੋਗੇ ਚੀਜ਼ਾਂ ਨੂੰ, ਕਾਮਯਾਬੀ ਦੇ ਰਾਹ ਤੇ ਤੁਸੀਂ ਤੁਰੋਗੇ ਨਹੀਂ, ਤੁਸੀਂ ਦੌੜੇ ਜਾਓਗੇ ਯਿਸੂ ਮਸੀਹ ਦੇ ਨਾਮ 'ਚ। ਪਰ ਤੁਹਾਨੂੰ ਕੁਝ ਕਰਨਾ ਪੈਣਾ ਆ, ਸਿਰਫ ਪ੍ਰਾਰਥਨਾ ਨਹੀਂ। ਹਿੰਮਤੇ ਮਰਦ ਮਦਦੇ ਖੁਦਾ। God help those who help themselves. ਰੱਬ ਵੀ ਉਹਨਾਂ ਦੀ ਮਦਦ ਕਰਦਾ ਆ ਜਿਹੜੇ ਆਪਣੀ ਮਦਦ ਆਪ ਕਰਦੇ ਆ। ਤੁਹਾਨੂੰ ਕੋਸ਼ਿਸ਼ ਕਰਨੀ ਪੈਣੀ ਆ, ਪਰਮੇਸ਼ਵਰ ਨੇ ਤੁਹਾਨੂੰ ਕਾਮਯਾਬੀ ਬਖਸ਼ ਦੇਣੀ ਆ। ਹਾਲੇਲੂਇਆ। ਆਜੋ ਆਪਾਂ ਦੇਖੀਏ ਵਰਲਾਪ ਦੀ ਕਿਤਾਬ, ਉਹਦਾ ਤੀਜਾ ਅਧਿਆਇ, ਉਹਦੀ ਬਾਈ ਤੋਂ ਚੌਵੀ ਨੰਬਰ ਪੰਕਤੀ ਚ ਆਪਾਂ ਦੇਖਦੇ ਹਾਂ। ਇਹ ਯਹੋਵਾ ਦੀ ਦਇਆ ਹੈ ਕਿ ਅਸੀਂ ਮੁੱਕੇ ਨਹੀਂ, ਉਸ ਦਾ ਰਹਿਮ ਅਟੁੱਟ ਜੋ ਹੈ, ਉਹ ਹਰ ਸਵੇਰ ਨੂੰ ਤਾਜ਼ਾ ਹਨ। ਤੇਰੀ ਵਫਾਦਾਰੀ ਵੱਡੀ ਹੈ, ਯਹੋਵਾ ਮੇਰਾ ਹਿੱਸਾ ਹੈ, ਮੇਰੀ ਜਾਨ ਕਹਿੰਦੀ ਹੈ, ਇਸ ਲਈ ਮੈਨੂੰ ਉਸ ਦੇ ਉੱਤੇ ਆਸਾ ਹੈ। ਆਮੀਨ। ਸੋ ਵਚਨ ਕਹਿੰਦਾ ਇਹ ਯਹੋਵਾ ਦੀ ਦਇਆ ਆ ਕਿ ਅਸੀਂ ਮੁੱਕੇ ਨਹੀਂ। ਹਾਲੇਲੂਇਆ।
ਕਿੰਨੇ ਹੀ ਆਪਣੇ ਪਰਿਵਾਰਾਂ ਦੇ ਵਿੱਚ ਮੁੱਕ ਗਏ ਆ, ਪਰ ਅੱਜ ਦਾ ਦਿਨ ਸਾਡੇ ਕੋਲ ਹੈਗਾ ਆ। ਅੱਜ ਤੱਕ ਅਸੀਂ ਜਿਉਂਦੇ ਆ, ਸਾਡੇ ਸਾਹ ਚੱਲ ਰਹੇ ਆ, ਇਹ ਪਰਮੇਸ਼ਵਰ ਦੀ ਦਇਆ ਦਾ ਸਬੂਤ ਆ। ਸਾਡੇ ਸਾਹਾਂ ਦਾ ਚੱਲਦੇ ਰਹਿਣਾ ਪਰਮੇਸ਼ਵਰ ਦੀ ਦਇਆ ਦਾ ਬਹੁਤ ਵੱਡਾ ਸਬੂਤ ਆ ਕਿ ਉਹ ਅਜੇ ਵੀ ਸਾਡੇ ਉੱਤੇ ਦਿਆਲੂ ਆ, ਅਜੇ ਵੀ ਸਾਡੇ ਉੱਤੇ ਕਿਰਪਾਲੂ ਆ। ਉਹਨੇ ਸਾਡੇ ਸਾਹ ਚੱਲਦੇ ਰੱਖੇ ਆ। ਅਸੀਂ ਇਹਨਾਂ ਚੱਲਦੇ ਹੋਏ ਸਾਹਾਂ ਦੇ ਨਾਲ ਉਹਦੀ ਮਹਿਮਾ ਕਰ ਸਕਦੇ ਆ। ਪਾਪ ਤੋਂ ਤੌਬਾ ਕਰਕੇ ਆਪਣਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਸਹੀ ਕਰ ਸਕਦੇ ਆ। ਭਾਵੇਂ ਅਸੀਂ ਬਿਮਾਰੀ ਦੇ ਵਿੱਚ ਹੋਈਏ, ਕਸ਼ਟ ਵਿੱਚ ਹੋਈਏ, ਤੰਗੀ ਪਰੇਸ਼ਾਨੀ ਦੇ ਵਿੱਚ ਹੋਈਏ, ਪਰ ਜੇ ਸਾਡੇ ਸਾਹ ਚੱਲ ਰਹੇ ਆ ਤਾਂ ਸਾਰੀਆਂ ਸਿਚੁਏਸ਼ਨਸ ਨੂੰ ਅਸੀਂ ਪਰਮੇਸ਼ਵਰ ਦੀ ਸਮਰੱਥ ਦੇ ਨਾਲ ਠੀਕ ਕਰ ਸਕਦੇ ਹਾਂ, ਆਪਣੇ ਟੁੱਟੇ ਰਿਸ਼ਤੇ ਨੂੰ ਉਹਦੇ ਨਾਲ ਗੰਢ ਕੇ। ਹਾਲੇਲੂਇਆ। ਪਰ ਜਿਹੜੇ ਮੁੱਕ ਗਏ ਆ, ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਿਹੜੇ ਘੋਰ ਵਿੱਚ ਉਤਰ ਗਏ, ਜਿਹੜੇ ਕਬਰਾਂ ਦੇ ਵਿੱਚ ਪੈ ਗਏ, ਕਹਿੰਦਾ ਹੁਣ ਉਹ ਪਛਤਾਵਾ ਨਹੀਂ ਕਰ ਸਕਦੇ, ਹੁਣ ਉਹ ਤੇਰੀ ਵਡਿਆਈ ਨਹੀਂ ਕਰ ਸਕਦੇ। ਜਿਹੜੇ ਕਬਰਾਂ ਵਿੱਚ ਪੈ ਗਏ, ਜੇ ਉਹਨਾਂ ਨੇ ਨਹੀਂ ਤੌਬਾ ਕੀਤੀ, ਹੁਣ ਉਹਨਾਂ ਕੋਲੇ ਚਾਂਸ ਨਹੀਂ ਆ ਕਿ ਉਹ ਮੁੜ ਕੇ ਤੌਬਾ ਕਰ ਸਕਣ। ਇਹ ਮੌਕਾ ਸਿਰਫ ਜਿਉਂਦਿਆਂ ਦੇ ਕੋਲ ਆ। ਜੇ ਤੁਹਾਡੇ ਨਾਲ ਕੋਈ ਰੁੱਸਿਆ ਹੋਇਆ ਮਰ ਗਿਆ ਆ, ਹੁਣ ਤੁਸੀਂ ਉਹਨੂੰ ਮਨਾ ਨਹੀਂ ਸਕਦੇ। ਤੁਸੀਂ ਕਿਸੇ ਨੂੰ ਜੀਂਦੇ ਜੀ ਹੀ ਮਨਾ ਸਕਦੇ ਆ। ਤਾਂ ਇਹ ਪਰਮੇਸ਼ਵਰ ਦੀ ਦਇਆ ਆ ਕਿ ਅਸੀਂ ਜਿਉਂਦੇ ਆ। ਜੇ ਤੁਹਾਡਾ ਆਪਣਾ ਕੋਈ ਰੁੱਸਿਆ ਹੋਇਆ ਆ, ਅੱਜ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਤੁਸੀਂ ਕੱਲ ਨੂੰ ਪਰਸੋਂ ਨੂੰ ਜ਼ਰੂਰ ਉਹਨੂੰ ਵਿਜ਼ਿਟ ਕਰੋ ਤੇ ਜਾ ਕੇ ਮਨਾ ਲਓ ਉਹਨੂੰ। ਰੁੱਸਿਆ ਨਾ ਰਹਿਣ ਦਿਓ, ਮੌਕਾ ਹੱਥ ਨਹੀਂ ਆਉਣਾ ਮਗਰੋਂ ਪਛਤਾਉਣ ਦੇ ਨਾਲੋਂ। ਕੋਈ ਵੀ ਚਲੇ ਗਿਆ, ਉਹ ਚਲੇ ਜਾਵੇ, ਰੁੱਸਿਆ ਹੋਇਆ ਚਲੇ ਜੇ ਜਾਂ ਮਨਾਉਣ ਵਾਲਾ ਚੱਲ ਜਾਵੇ, ਬਰਾਬਰ ਹੀ ਘਾਟਾ ਪੈਣਾ ਆ। ਇਸ ਲਈ ਅਗਰ ਤੁਹਾਡੇ ਪੇਰੈਂਟਸ ਆ, ਭੈਣ ਭਰਾ ਆ, ਪਤਨੀ ਆ, ਪਤੀ ਆ, ਕੋਈ ਵੀ ਤੁਹਾਡੇ ਅੰਦਰ ਮਿਸ ਅੰਡਰਸਟੈਂਡਿੰਗ ਚੱਲ ਰਹੀ ਆ, ਤਾਂ ਨਵੇਂ ਸਾਲ ਦੇ ਵਿੱਚ ਨਵਾਂ ਕੰਮ ਕਰੋ, ਰਾਜੀਨਾਮੇ ਕਰੋ, ਮੇਲ ਮਿਲਾਪ ਕਰੋ। ਬਹੁਤ ਸਾਰੇ ਲੋਕ ਸਾਰਾ ਜੀਵਨ ਇੱਕ ਦੂਜੇ ਨਾਲ ਬੋਲਦੇ ਨਹੀਂ ਆ। ਜਦੋਂ ਕੋਈ ਮਰ ਜਾਂਦਾ ਆ, ਫਿਰ ਉੱਥੇ ਜਾ ਕੇ ਕਹਿਣਗੇ ਬੋਲ, ਗੱਲ ਕਰ ਮੇਰੇ ਨਾਲ। ਜੇ ਉੱਠ ਕੇ ਬੋਲਣ ਲੱਗ ਗਿਆ, ਸਾਰਿਆਂ ਨੇ ਭੱਜ ਜਾਣਾ ਉੱਥੋਂ।
ਮਰੇ ਨੂੰ ਕਹੀ ਜਾਓਗੇ ਬੋਲ ਬੋਲ, ਜਦੋਂ ਬੋਲਦਾ ਸੀ ਉਦੋਂ ਉਹਨੂੰ ਬੁਲਾਇਆ ਨਹੀਂ। ਸੋਚ ਕੇ ਦੇਖੋ ਕਿ ਇੱਕ ਡੈੱਡ ਬੋਡੀ ਪਈ ਆ, ਅਰੇ ਉਹਨੂੰ ਕਹਿ ਰਹੇ ਬੋਲ ਬੋਲ, ਜੇ ਬਾਈ ਚਾਂਸ ਉਹ ਬੋਲ ਪਿਆ ਕੀ ਹੋਊਗਾ? ਫਿਰ ਤੁਸੀਂ ਬੋਲੋਗੇ ਉਹਦੇ ਨਾਲ? ਕਿਸੇ ਨੇ ਨਹੀਂ ਬੋਲਣਾ। ਇਸ ਲਈ ਜਦੋਂ ਉਹ ਪਰਮੇਸ਼ਵਰ ਦੇ ਦਿੱਤੇ ਬੋਲਾਂ ਨਾਲ ਬੋਲ ਰਿਹਾ, ਰਾਜੀਨਾਮੇ ਕਰਨੇ ਸੀ, ਜਿਹਨੂੰ ਮਨਾਉਣਾ ਸੀ, ਉਹ ਤਾਂ ਚਲਿਆ ਗਿਆ ਜਿੱਥੋਂ ਆਇਆ ਸੀ। ਮੌਕਾ ਗੁਆਚਣ ਤੋਂ ਪਹਿਲਾਂ ਪਹਿਲਾਂ ਆਪਣੇ ਧੀਆਂ ਪੁੱਤਰਾਂ ਦੇ ਨਾਲ, ਆਪਣੇ ਆਪਣਿਆਂ ਦੇ ਨਾਲ, ਜਿਨ੍ਹਾਂ ਨੂੰ ਤੁਸੀਂ ਆਪਣੇ ਕਹਿੰਦੇ ਆ, ਮੇਰਾ ਫਰੈਂਡ, ਮੇਰਾ ਡੈਡੀ, ਮੇਰੀ ਮੰਮੀ, ਮੇਰੀ ਭੈਣ, ਮੇਰਾ ਭਰਾ, ਮੇਰੀ ਪਤਨੀ, ਮੇਰਾ ਪਤੀ, ਜਿਹੜੇ ਤੁਹਾਡੇ ਆਪਣੇ ਆ, ਪਲੀਜ਼ ਉਹਨਾਂ ਨੂੰ ਮਨਾ ਲਓ। ਮੈਂ ਕਹਿੰਦੀ ਤੁਹਾਡੀ ਨਹੀਂ ਵੀ ਗਲਤੀ ਤਾਂ ਵੀ ਸੌਰੀ ਕਰ ਲਓ। ਜੇ ਸੌਰੀ ਕਰਕੇ ਮਸਲਾ ਹੱਲ ਹੁੰਦਾ ਨਾ, ਸੌਰੀ ਕਰ ਲਓ। ਸੌਰੀ ਵੱਡੇ ਦਿਲ ਵਾਲੇ ਹੀ ਕਰ ਸਕਦੇ ਆ, ਛੋਟੇ ਦਿਲ ਵਾਲਿਆਂ ਦਾ ਕੰਮ ਨਹੀਂ ਆ ਮਾਫੀ ਮੰਗਣਾ ਤੇ ਮਾਫ ਕਰਨਾ। ਮਾਫੀ ਮੰਗਣੀ ਵੀ ਬਹੁਤ ਵੱਡੇ ਦਿਲ ਦਾ ਕੰਮ ਆ ਤੇ ਮਾਫ ਕਰਨਾ ਵੀ ਬਹੁਤ ਵੱਡੇ ਦਿਲ ਦਾ ਕੰਮ ਆ। ਤੇ ਉਹ ਵੱਡਾ ਦਿਲ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ, ਇਸ ਲਈ ਤੁਸੀਂ ਇਹ ਕੰਮ ਕਰਨਾ ਆ। ਹਾਲੇਲੂਇਆ। ਜੇ ਇੰਨਾ ਵੱਡਾ ਦਿਲ ਉਹਨਾਂ ਕੋਲ ਹੁੰਦਾ ਫਿਰ ਹੁਣ ਨੂੰ ਕੰਮ ਹੋ ਜਾਣਾ ਸੀਗਾ, ਪਰ ਇਹ ਤੁਹਾਡੇ ਕੋਲੇ ਆ, ਤੁਸੀਂ ਇਹ ਕੰਮ ਕਰਨਾ ਆ। ਕਹਿੰਦਾ ਇਹ ਯਹੋਵਾ ਦੀ ਦਇਆ ਆ ਕਿ ਅਸੀਂ ਜੀਂਦੇ ਆ। ਤਾਂ ਆਪਾਂ ਜੀਂਦੇ ਜੀ ਕਿੰਨਾ ਕੁਛ ਕਰ ਸਕਦੇ ਆ। ਜੀਂਦੇ ਆਪਣੇ ਨਿਆਣਿਆਂ ਨੂੰ ਸੰਭਾਲਦੇ ਆ, ਪੜ੍ਹਾਉਂਦੇ ਆ, ਘਰ ਬਣਾਉਂਦੇ ਆ, ਘਰ ਵਸਾਉਂਦੇ ਆ, ਭੈਣਾਂ ਭਰਾਵਾਂ ਦੇ ਆਉਂਦੇ ਜਾਂਦੇ ਆ, ਪਰਮੇਸ਼ਵਰ ਦੇ ਕੋਲ ਜਾਣ ਦਾ ਯਤਨ ਕਰ ਰਹੇ ਆ, ਸਫਲ ਹੋਣ ਦਾ ਯਤਨ ਕਰ ਰਹੇ, ਧਾਰਮਿਕ ਬਣਨ ਦਾ ਯਤਨ ਕਰ ਰਹੇ। ਇਹ ਸਾਰਾ ਕੁਛ ਜੀਂਦੇ ਹੀ ਕੀਤਾ ਜਾ ਸਕਦਾ ਆ। ਔਰ ਜੋ ਜੀਂਦੇ ਜੀ ਚੰਗਾ ਕਰ ਸਕਦੇ ਹੋ ਨਾ, ਕਮਰ ਤੇ ਪੇਟੀ ਬੰਨ੍ਹ ਲਓ ਕਿ ਉਹ ਕਰਨਾ ਹੀ ਕਰਨਾ ਆ। ਜੋ ਜੀਂਦੇ ਜੀ ਕੀਤਾ ਜਾ ਸਕਦਾ, ਜੋ ਵੀ ਚੰਗਾ ਆ, ਜੋ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਚੰਗਾ ਆ, ਉਹ ਜ਼ਰੂਰ ਕਰੋ। ਧਨ ਕਮਾਉਣਾ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਚੰਗਾ ਆ, ਤਾਂ ਹੀ ਵਚਨ ਦੇ ਵਿੱਚ ਲਿਖਿਆ ਕਿ ਧਨ ਕਮਾਉਣ ਦਾ ਬਲ ਤੁਹਾਨੂੰ ਮੈਂ ਹੀ ਦਿੰਨਾ ਆ। ਤਾਂ ਪੂਰੀ ਮਿਹਨਤ ਕਰੋ, ਦੱਬ ਕੇ ਮਿਹਨਤ ਕਰੋ, ਸਿਰਫ ਅੱਠ ਘੰਟੇ ਨਹੀਂ, ਚਾਰ ਘੰਟੇ ਓਵਰ ਟਾਈਮ ਵੀ ਲਾਓ। ਜਦ ਪਰਮੇਸ਼ਵਰ ਨੇ ਤੁਹਾਨੂੰ ਬਲ ਦਿੱਤਾ, ਹਿੰਮਤ ਦਿੱਤਾ, ਤਾਂ ਤੁਸੀਂ ਕਿਉਂ ਲੇਟ ਲੇਟ ਤਾਈਂ ਕੰਮ ਨਹੀਂ ਕਰ ਸਕਦੇ? ਤੁਸੀਂ ਜਿੰਨਾ ਕੰਮ ਕਰ ਸਕਦੇ ਕਰੋ।
ਪਰਮੇਸ਼ਵਰ ਨਾਲ ਟਾਈਮ ਸਪੈਂਡ ਕਰੋ। ਦਿਨੇ ਤੁਹਾਡੇ ਕੋਲ ਟਾਈਮ ਨਹੀਂ ਆ, ਨੀਂਦ ਚੋਂ ਇੱਕ ਘੰਟਾ ਸ਼ਾਰਟ ਕਰ ਦਿਓ, ਨੀਂਦ ਇੱਕ ਘੰਟਾ ਘਟਾ ਲਓ। ਉਦੋਂ ਤੁਹਾਨੂੰ ਕੋਈ ਫਿਕਰ ਨਹੀਂ ਨਿਆਣਿਆਂ ਨੂੰ ਸਕੂਲ ਤੋਰਨ ਦਾ, ਉਦੋਂ ਤੁਹਾਨੂੰ ਕੋਈ ਫਿਕਰ ਨਹੀਂ ਕੰਮ ਤੇ ਜਾਣ ਦਾ, ਕਿਸੇ ਨੇ ਪ੍ਰਾਹੁਣੇ ਨੇ ਆਣ ਕੇ ਤੁਹਾਨੂੰ ਆਵਾਜ਼ ਨਹੀਂ ਮਾਰਨੀ। ਰਾਤ ਨੂੰ ਬੈਠੋ ਇੱਕ ਘੰਟਾ ਪਰਮੇਸ਼ਵਰ ਦੇ ਨਾਲ ਟਾਈਮ ਸਪੈਂਡ ਕਰੋ, ਪ੍ਰਾਰਥਨਾ ਦੇ ਵਿੱਚ ਬੈਠੋ ਔਰ ਗਹਿਰਾਈ ਵਿੱਚ ਉਤਰੋ, ਪਰਮੇਸ਼ਵਰ ਦੇ ਪ੍ਰੇਮ ਦੀ ਗਹਿਰਾਈ ਦੇ ਵਿੱਚ ਉਤਰੋ। ਔਰ ਜਦੋਂ ਤੁਸੀਂ ਗਹਿਰਾਈ 'ਚ ਉਤਰੋਗੇ ਨਾ, ਤਦ ਤੁਸੀਂ ਜਾਣੋਗੇ ਉਹ ਵਚਨ ਨੂੰ ਜਿੱਥੇ ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਜਦੋਂ ਤੁਹਾਡੀ ਰਿਲੇਸ਼ਨਸ਼ਿਪ ਪਰਮੇਸ਼ਵਰ ਦੇ ਨਾਲ ਸਟਰੋਂਗ ਹੋਊਗੀ, ਤਦ ਹੀ ਤੁਹਾਨੂੰ ਉਹਦੀਆਂ ਭਲਾਈਆਂ ਦਾ ਪਤਾ ਲੱਗੂਗਾ। ਹਾਲੇਲੂਇਆ। ਕਹਿੰਦਾ ਉਹਦਾ ਰਹਿਮ ਅਟੁੱਟ ਆ, ਪਰਮੇਸ਼ਵਰ ਦਾ ਰਹਿਮ ਅਟੁੱਟ ਆ, ਕਦੀ ਨਹੀਂ ਖਤਮ ਹੁੰਦਾ ਉਹਦਾ ਰਹਿਮ। ਕੱਲ੍ਹ ਆਪਣੇ ਕੋਲੋਂ ਕਿੰਨੀਆਂ ਗਲਤੀਆਂ ਹੋਈਆਂ ਹੋਊਗੀਆਂ, ਤੇ ਜੇ ਕੱਲ੍ਹ ਦੀਆਂ ਗਲਤੀਆਂ ਦੇ ਹਿਸਾਬ ਨਾਲ ਆਪਾਂ ਨੂੰ ਅੱਜ ਦਾ ਦਿਨ ਮਿਲਣਾ ਹੁੰਦਾ, ਸ਼ਾਇਦ ਇੱਥੇ ਕੋਈ ਵੀ ਨਾ ਹੁੰਦਾ। ਕਿੰਨੀਆਂ ਗਲਤੀਆਂ ਜਿਹੜੀਆਂ ਆਪਾਂ ਹੱਥੀਂ ਨਹੀਂ ਕਰਦੇ ਪਰ ਸੋਚਾਂ ਨਾਲ ਕਰਦੇ ਹਾਂ, ਚੁਗਲੀਆਂ ਕਿੰਨੀਆਂ ਆਪਾਂ ਕਰਦੇ ਹਾਂ, ਕਿੰਨੇ ਝੂਠ ਬੋਲਦੇ ਹਾਂ, ਕਿੰਨੇ ਮਨ ਦੇ ਵਿੱਚ ਕੁਫਰ ਤੋਲਦੇ ਹਾਂ, ਕਿੰਨੀਆਂ ਗਲਤ ਚੀਜ਼ਾਂ ਦੇਖਦੇ ਹਾਂ, ਕਿੰਨੇ ਗਲਤ ਸ਼ਬਦ ਬੋਲਦੇ ਹਾਂ। ਤੇ ਜੇ ਕਿਤੇ ਕੱਲੀ ਕੱਲੀ ਚੀਜ਼ ਦਾ ਹਿਸਾਬ ਕਰਕੇ ਫੇਰ ਆਪਾਂ ਨੂੰ ਟਾਈਮ ਮਿਲਦਾ ਹੁੰਦਾ ਵੀ ਲੈ ਵੀ ਕਾਕਾ ਤੇਰੇ ਖਾਤੇ ਦੇ ਵਿੱਚ ਇੰਨੇ ਨੰਬਰ ਆ ਤੇ ਇੰਨੇ ਘੰਟੇ ਹੀ ਮਿਲਣੇ ਤੈਨੂੰ। ਸੋਚ ਕੇ ਦੇਖੋ ਕਿ ਅੱਜ ਆਪਾਂ ਫਿਰ ਜਿਉਂਦੇ ਹੁੰਦੇ ਨਹੀਂ। ਪਰ ਪਰਮੇਸ਼ਵਰ ਨੇ ਸਾਡੀਆਂ ਗਲਤੀਆਂ ਨੂੰ ਆਪਣੀ ਪਿੱਠ ਪਿੱਛੇ ਸੁੱਟਿਆ, ਪਰਦਾ ਪਾਤਾ ਉਹਨਾਂ ਦੇ ਉੱਤੇ, ਤੇ ਅੱਜ ਫੇਰ ਇੱਕ ਨਵਾਂ ਦਿਨ ਸਾਨੂੰ ਦਿੱਤਾ। ਕਾਹਦੇ ਵਾਸਤੇ? ਨਵੀਂ ਸ਼ੁਰੂਆਤ ਕਰਨ ਵਾਸਤੇ, ਸੁਧਰਿਆ ਹੋਇਆ ਜੀਵਨ ਜੀਣ ਵਾਸਤੇ। ਉਹ ਕੰਮ ਜੋ ਕੱਲ੍ਹ ਅਸੀਂ ਨਹੀਂ ਕਰ ਸਕੇ ਸੀ, ਅੱਜ ਕਰ ਸਕੀਏ, ਇਸ ਲਈ ਸਾਨੂੰ ਨਵਾਂ ਦਿਨ ਦਿੱਤਾ ਗਿਆ। ਉਹ ਹੁਕਮ ਜੋ ਕੱਲ੍ਹ ਤੱਕ ਤੋੜ ਰਹੇ ਸੀ, ਅੱਜ ਤੋਂ ਉਹਨਾਂ ਹੁਕਮਾਂ ਨੂੰ ਮੰਨਣਾ ਸ਼ੁਰੂ ਕਰੀਏ, ਇਸ ਲਈ ਸਾਨੂੰ ਨਵਾਂ ਦਿਨ ਦਿੱਤਾ ਗਿਆ। ਔਰ ਉਹ ਸੁਪਨੇ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਦੇਖੇ ਸੀਗੇ ਪੂਰੇ ਕਰ ਸਕੋ, ਇਸ ਲਈ ਸਾਨੂੰ ਦੋ ਹਜ਼ਾਰ ਛੱਬੀ ਦਿੱਤਾ ਜਾ ਰਿਹਾ ਹੈ। ਹਾਲੇਲੂਇਆ। ਉਹ ਫੈਸਲੇ ਜੋ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਲਏ ਸੀ ਪਰ ਅਧੂਰੇ ਰਹਿ ਗਏ, ਪੂਰੇ ਕਰਨ ਦੇ ਲਈ ਪਰਮੇਸ਼ਵਰ ਤੁਹਾਨੂੰ ਦੋ ਹਜ਼ਾਰ ਛੱਬੀ ਸਾਲ ਦੇ ਰਹੇ ਆ। ਪਰ ਇਹਨੂੰ ਕਿਸੇ ਨੇ ਨਹੀਂ ਗਵਾਉਣਾ, ਕਿਸੇ ਨੇ ਜ਼ਾਇਆ ਨਹੀਂ ਕਰਨਾ, ਇਹਦੇ ਪਲ ਪਲ ਨੂੰ ਕੈਸ਼ ਕਰਨਾ ਆ, ਇਹਦੇ ਇੱਕ ਇੱਕ ਪਲ ਨੂੰ ਆਪਣੇ ਲਈ ਲਾਹੇਵੰਦ ਬਣਾਉਣਾ। ਵਚਨ 'ਚ ਕੀ ਲਿਖਿਆ? ਸਮਾਂ ਖਰਾਬ ਆ, ਸਮਾਂ ਬੁਰਾ ਆ, ਇਹਨੂੰ ਆਪਣੇ ਲਈ ਲਾਹੇਵੰਦ ਬਣਾਓ।
ਲਾਹੇਵੰਦ ਬਣਾਓ ਦਾ ਮਤਲਬ ਸਮਝਦੇ ਹੋ? ਸਾਨੂੰ ਕੁਛ ਕਰਨਾ ਪੈਣਾ ਆ ਇਹਨੂੰ ਠੀਕ ਕਰਨ ਨੂੰ। ਉਹ ਸਮਾਂ ਜਿਹਨੂੰ ਆਪਾਂ ਕਹਿੰਦੇ, ਕੋਈ ਲੋਕੀ ਕਹੂਗੇ ਮੇਰਾ ਤੇ ਟਾਈਮ ਹੀ ਖਰਾਬ ਚੱਲਦਾ ਆ, ਸੋਨੇ ਨੂੰ ਹੱਥ ਪਾ ਲਵਾਂ ਮਿੱਟੀ ਬਣ ਜਾਂਦਾ ਆ। ਪਰ ਵਚਨ ਕੀ ਕਹਿੰਦਾ? ਸਮਾਂ ਬੁਰਾ ਆ, ਇਹਨੂੰ ਆਪਣੇ ਲਈ ਲਾਹੇਵੰਦ ਬਣਾਓ। ਤਾਂ ਕਿਵੇਂ ਇਹਨੂੰ ਲਾਹੇਵੰਦ ਬਣਾਇਆ ਜਾ ਸਕਦਾ ਆ? ਪ੍ਰਾਰਥਨਾ ਦੇ ਦੁਆਰਾ, ਵਚਨਾਂ ਦੇ ਦੁਆਰਾ, ਮਿਹਨਤ ਦੇ ਦੁਆਰਾ, ਸਹੀ ਰਾਹ ਨੂੰ ਫੋਲੋ ਕਰਨ ਦੇ ਦੁਆਰਾ, ਜੋ ਇਨਸਟਰਕਸ਼ਨਸ ਸਾਨੂੰ ਪਵਿੱਤਰ ਵਚਨ ਦਿੰਦਾ ਉਹਨਾਂ ਇਨਸਟਰਕਸ਼ਨਸ ਦੇ ਉੱਤੇ ਚੱਲਣ ਦੇ ਦੁਆਰਾ, ਜੋ ਵਿਧੀਆਂ, ਜੋ ਵਿਵਸਥਾ ਸਾਨੂੰ ਪਰਮੇਸ਼ਵਰ ਦਾ ਵਚਨ ਦੱਸਦਾ ਉਹਦੇ ਅਨੁਸਾਰ ਚੱਲਣ ਦੇ ਦੁਆਰਾ ਅਸੀਂ ਸਮੇਂ ਨੂੰ ਲਾਹੇਵੰਦ ਬਣਾ ਸਕਦੇ ਹਾਂ। ਔਰ ਪਰਮੇਸ਼ਵਰ ਨੇ ਕਿਹਾ ਬਣਾਓ। ਇਸ ਲਈ ਸਭ ਨੇ ਦੋ ਹਜ਼ਾਰ ਛੱਬੀ ਨੂੰ ਆਪਣੇ ਲਈ ਲਾਹੇਵੰਦ ਬਣਾਉਣਾ ਆ। ਜਿਨ੍ਹਾਂ ਨੇ ਅਜੇ ਤੱਕ ਇੱਕ ਵਾਰੀ ਵੀ ਪਵਿੱਤਰ ਬਾਈਬਲ ਨੂੰ ਨਹੀਂ ਪੜ੍ਹਿਆ, ਪਰ ਉਹਨਾਂ ਦੇ ਘਰਾਂ ਵਿੱਚ ਪਵਿੱਤਰ ਬਾਈਬਲ ਆ, ਤਾਂ ਅੱਜ ਉਹ ਸੰਕਲਪ ਲਵੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਪਵਿੱਤਰ ਬਾਈਬਲ ਨੂੰ ਕੰਪਲੀਟ ਪੜ੍ਹਾਂਗਾ ਜਾਂ ਪੜ੍ਹਾਂਗੀ। ਤੁਸੀਂ ਅੱਜ ਕੁਛ ਇਹੋ ਜਿਹੇ ਸੰਕਲਪ ਲਵੋ, ਕੁਛ ਇਹੋ ਜਿਹੇ ਪ੍ਰੋਮਿਸਿਸ ਕਰੋ ਜਿਹੜੇ ਤੁਹਾਡੀ ਜ਼ਿੰਦਗੀ ਨੂੰ ਉੱਪਰਲੇ ਲੈਵਲ ਤੇ ਲੈ ਕੇ ਜਾਣ, ਨੈਕਸਟ ਰੈਲਮਸ ਦੇ ਵਿੱਚ ਤੁਸੀਂ ਐਂਟਰ ਕਰ ਸਕੋ, ਨੈਕਸਟ ਡਾਇਮੈਂਸ਼ਨਸ ਨੂੰ ਤੁਸੀਂ ਦੇਖ ਸਕੋ। ਔਰ ਇਹ ਤੁਹਾਨੂੰ ਕਰਨਾ ਪੈਣਾ ਆ। ਔਰ ਜਦੋਂ ਤੁਸੀਂ ਸ਼ੁਰੂ ਕਰੋਗੇ, ਪਰਮੇਸ਼ਵਰ ਤੁਹਾਨੂੰ ਉੱਥੇ ਤੱਕ ਪਹੁੰਚਣ ਵਿੱਚ, ਉਹ ਸੰਕਲਪ ਪੂਰੇ ਕਰਨ ਦੇ ਵਿੱਚ ਪ੍ਰਭੂ ਤੁਹਾਨੂੰ ਹਿੰਮਤ ਦਊਗੇ, ਬਲ ਦਊਗੇ, ਦਲੇਰੀ ਦਊਗੇ, ਤੁਹਾਨੂੰ ਡਿੱਗਣ ਨਹੀਂ ਦਊਗੇ। ਵਚਨ 'ਚ ਲਿਖਿਆ ਉਹ ਹੁੱਸੇ ਹੋਏ ਨੂੰ ਬਲ ਦਿੰਦਾ ਆ। ਅਗਰ ਤੁਸੀਂ ਹੁੱਸ ਗਏ ਹੋ ਦੋ ਹਜ਼ਾਰ ਪੱਚੀ ਦੇ ਵਿੱਚ ਬਾਰ-ਬਾਰ ਕੋਸ਼ਿਸ਼ ਕਰਕੇ, ਦੋ ਹਜ਼ਾਰ ਛੱਬੀ 'ਚ ਤੁਹਾਨੂੰ ਬਲ ਮਿਲ ਰਿਹਾ ਆ ਕਿ ਤੁਸੀਂ ਪੂਰਾ ਕਰੋ, ਉਕਾਬਾਂ ਦੇ ਵਾਂਗ ਉੱਡੋ ਔਰ ਉਚਾਈਆਂ ਨੂੰ ਛੂਹ ਲਓ ਯਿਸੂ ਦੇ ਨਾਮ ਦੇ ਵਿੱਚ। ਆਮੀਨ। ਕਹਿੰਦਾ ਹਰ ਸਵੇਰ ਨੂੰ ਜਿਹੜਾ ਆ ਪਰਮੇਸ਼ਵਰ ਦੀ ਵਫਾਦਾਰੀ ਜਿਹੜੀ ਆ ਤਾਜ਼ੀ ਆ। ਤੇ ਆਪਾਂ ਹੁਣੇ ਗੱਲ ਕੀਤੀ ਨਾ, ਨਵਾਂ ਦਿਨ ਸਾਨੂੰ ਕਿਉਂ ਮਿਲਦਾ ਆ? ਕਿਉਂਕਿ ਪਰਮੇਸ਼ਵਰ ਵਫਾਦਾਰ ਪਰਮੇਸ਼ਵਰ ਆ ਤੇ ਉਹਦਾ ਰਹਿਮ ਅਟੁੱਟ ਆ। ਹਾਲੇਲੂਇਆ। ਕਹਿੰਦਾ ਯਹੋਵਾ ਮੇਰਾ ਹਿੱਸਾ ਆ, ਮੇਰੀ ਜਾਨ ਕਹਿੰਦੀ ਆ, ਇਸ ਲਈ ਮੈਨੂੰ ਉਹਦੇ ਤੇ ਆਸ ਆ। ਤੁਹਾਡੀ ਆਸ ਸਦਾ ਪਰਮੇਸ਼ਵਰ ਤੇ ਹੋਣੀ ਚਾਹੀਦੀ ਆ। ਵਚਨ 'ਚ ਲਿਖਿਆ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ ਉਹ ਕਦੀ ਵੀ ਸ਼ਰਮਿੰਦਾ ਨਹੀਂ ਹੁੰਦਾ। ਸ਼ਰਮਿੰਦੇ ਤਾਂ ਉਹ ਹੁੰਦੇ ਜਿਹੜੇ ਮੱਲੋ ਮੱਲੀ ਧੋਖਾ ਦਿੰਦੇ ਆ। ਤੁਹਾਡਾ ਵਿਸ਼ਵਾਸ, ਤੁਹਾਡੀ ਆਸ ਪਰਮੇਸ਼ਵਰ ਦੇ ਉੱਤੇ ਹੋਣੀ ਚਾਹੀਦੀ ਆ। ਔਰ ਜਿਹਦੀ ਆਸ ਪਰਮੇਸ਼ਵਰ ਤੇ ਆ, ਪਰਮੇਸ਼ਵਰ ਕਦੀ ਆਸ ਟੁੱਟਣ ਨਹੀਂ ਦਿੰਦਾ। ਹੋ ਸਕਦਾ ਤੁਹਾਡੀ ਆਸ ਆਪਣੇ ਫਰੈਂਡ ਦੇ ਉੱਤੇ ਹੋਵੇ ਤੇ ਉਹ ਮੌਕੇ ਤੇ ਕਵੇ ਕਿ I am sorry today I am busy. ਤੁਸੀਂ ਕਹੋ ਕਿ ਅੱਜ ਮੈਨੂੰ ਤੇਰੀ ਲੋੜ ਆ, ਤੇ ਉਹ ਕਵੇ ਕਿ ਮੈਂ ਮੈਨੂੰ ਮਾਫ ਕਰ ਦੇ, ਅੱਜ ਤਾਂ ਮੈਂ ਬਹੁਤ ਰੁਝੇਵਾਂ ਆ ਮੇਰੇ ਕੋਲ।
ਹੋ ਸਕਦਾ ਤੁਸੀਂ ਆਪਣੇ ਮਾਮੇ, ਚਾਚੇ, ਭੂਆ, ਤਾਏ ਕੋਲੋਂ, ਕਿਸੇ ਕੋਲੋਂ ਪੈਸੇ ਲੈਣ ਦੇ ਲਈ ਜਾਓ, ਤੁਹਾਨੂੰ ਲੱਗੇ ਕਿ ਇਹਦੇ ਕੋਲੇ ਤੇ ਇਨਫ ਆ, ਮੇਰੀ ਮਦਦ ਕਰ ਸਕਦਾ ਆ, ਪਰ ਉਹ ਕਵੇ ਕਿ I am sorry, ਮੈਂ ਤੇ ਗੱਡੀ ਕਢਾ ਲਈ ਆ, ਮੈਂ ਤੇ ਆਪਣੇ ਨਿਆਣਿਆਂ ਨੂੰ ਬਾਹਰ ਭੇਜਿਆ, ਮੈਂ ਤੇ ਇਨਵੈਸਟ ਕਰ ਦਿੱਤੇ ਆ, ਹੁਣ ਮੇਰਾ ਹੱਥ ਤੰਗ ਆ। ਪਰ ਜਿਹਦੀ ਆਸ ਯਹੋਵਾ ਉੱਤੇ ਆ, ਉਹ ਅਸਮਾਨ ਦੀਆਂ ਤਾਕੀਆਂ ਖੋਲ੍ਹ ਕੇ ਵੀ ਉਹਦੇ ਲਈ ਵਰਾਏਗਾ ਔਰ ਉਹਦੀ ਜ਼ਰੂਰਤ ਨੂੰ ਪੂਰਾ ਕਰੇਗਾ। ਉਹ ਸਵਰਗੀ ਫਰਿਸ਼ਤਿਆਂ ਨੂੰ ਤੁਹਾਡੀ ਮਦਦ ਦੇ ਲਈ ਘੱਲੇਗਾ ਔਰ ਤੁਹਾਨੂੰ ਇਕੱਲਿਆਂ ਨਹੀਂ ਛੱਡੇਗਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਉਹ ਮਾਂ ਦੇ ਨਾਲੋਂ ਵੀ ਜ਼ਿਆਦਾ ਪ੍ਰੇਮ ਕਰਦਾ ਆ। ਹਾਲੇਲੂਇਆ। ਕਹਿੰਦਾ ਇੱਕ ਮਾਂ ਜੋ ਆਪਣੇ ਛੋਟੇ ਬੇਬੀ ਨੂੰ ਜਿਹਨੂੰ ਫੀਡ ਕਰਾਉਂਦੀ ਆ, ਦੁੱਧ ਚੁੰਘਾਉਂਦੀ, ਉਹ ਤਾਂ ਆਪਣੇ ਬੱਚੇ ਨੂੰ ਭੁੱਲ ਸਕਦੀ ਆ, ਪਰ ਪਰਮੇਸ਼ਵਰ ਸਾਨੂੰ ਲਿਖਿਆ, ਅਤੇ ਉਹ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਬੋਲਿਆ, ਵੇਖ ਮੈਂ ਸਭੋ ਕੁਝ ਨਵਾਂ ਬਣਾਉਂਦਾ ਹਾਂ। ਅਤੇ ਉਹਨ ਆਖਿਆ, ਲਿਖ, ਕਿਉਂ ਜੋ ਇਹ ਬਚਨ ਨਿਹਚਾ ਯੋਗ ਅਤੇ ਸੱਤ ਹਨ। ਅਤੇ ਉਹਨ ਮੈਨੂੰ ਆਖਿਆ, ਹੋ ਗਿਆ, ਮੈਂ ਅਲਫਾ ਅਤੇ ਓਮੇਗਾ, ਆਦਿ ਅਤੇ ਅੰਤ ਹਾਂ। ਜਿਹੜਾ ਤਿਹਾਇਆ ਹੈ ਮੈਂ ਉਹਨੂੰ ਅੰਮ੍ਰਿਤ ਜਲ ਦੇ ਸੋਤੇ ਵਿੱਚੋਂ ਮੁਫਤ ਪਿਆਵਾਂਗਾ। ਜਿਹੜਾ ਜਿੱਤਣ ਵਾਲਾ ਹੈ ਉਹ ਇਹਨਾਂ ਪਦਾਰਥਾਂ ਦਾ ਅਧਿਕਾਰੀ ਹੋਵੇਗਾ ਅਤੇ ਮੈਂ ਉਹਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰਾ ਪੁੱਤਰ ਹੋਵੇਗਾ। ਆਮੇਨ। ਸੋ ਵਚਨ ਦੇ ਵਿੱਚ ਇਦਾਂ ਲਿਖਿਆ, ਜਿਹੜਾ ਸਿੰਘਾਸਣ ਉੱਤੇ ਬਿਰਾਜਮਾਨ ਹੈ। ਕੌਣ ਆ ਸਿੰਘਾਸਣ ਉੱਤੇ ਬਿਰਾਜਮਾਨ? ਪਰਮੇਸ਼ਵਰ, ਸਰਵ ਸ਼ਕਤੀਮਾਨ ਪਰਮੇਸ਼ਵਰ। ਤਾਂ ਵਚਨ ਕਹਿੰਦਾ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਆ ਉਹ ਬੋਲਿਆ। ਔਰ ਉਹ ਕੀ ਬੋਲਿਆ? ਕਹਿੰਦਾ ਵੇਖੋ ਸਭੋ ਕੁਝ ਮੈਂ ਨਵਾਂ ਬਣਾਉਂਦਾ ਆ। ਹਾਲੇਲੂਇਆ। ਪਰਮੇਸ਼ਵਰ ਨਿਊ ਐਵਰੀਥਿੰਗ ਨਿਊ ਕ੍ਰੀਏਟ ਕਰਨ ਦੇ ਲਈ ਆਲ ਪਾਵਰਫੁਲ ਆ। ਸਭ ਕੁਝ ਨਵੀਂ ਸਿਰਜਣਾ ਕਰਨ ਵਾਸਤੇ, ਸਭ ਕੁਝ ਨਵਾਂ ਬਣਾਉਣ ਵਾਸਤੇ ਪਰਮੇਸ਼ਵਰ ਸਰਵ ਸ਼ਕਤੀਮਾਨ ਆ, ਸਮਰਥੀ ਆ ਉਹ। ਇੱਦਾਂ ਨਹੀਂ ਆ ਕਿ ਪ੍ਰਕਾਸ਼ਿਤ ਵਾਕਿਆ ਦੀ ਕਿਤਾਬ ਆ ਤਾਂ ਇਹ ਸਿਰਫ ਨਵੀਂ ਪ੍ਰਿਥਵੀ ਦੇ ਬਾਰੇ ਵਿੱਚ ਗੱਲ ਕਰਦਾ ਆ ਔਰ ਇਹ ਆਫਟਰ ਡੈਥ ਦੀ ਗੱਲ ਕਰਦਾ ਆ, ਪਰ ਇੱਥੇ ਅਸੀਂ ਪਰਮੇਸ਼ਵਰ ਦੀ ਸਾਮਰਥ ਨੂੰ ਦੇਖ ਰਹੇ ਹਾਂ। ਅਰੇ ਸਾਮਰਥ ਕੀ ਆ? ਕਹਿੰਦਾ ਮੈਂ ਸਭ ਕੁਝ ਨਵਾਂ ਬਣਾਉਂਦਾ ਆ। ਤਾਂ ਸਾਡੇ ਪਰਮੇਸ਼ਵਰ ਦੇ ਵਿੱਚ ਸਾਮਰਥ ਆ ਕਿ ਉਹ ਸਭ ਕੁਝ ਨਵਾਂ ਬਣਾ ਸਕਦਾ, ਇਸ ਪ੍ਰਿਥਵੀ ਨੂੰ ਖਤਮ ਕਰਕੇ ਇੱਕ ਨਵੀਂ ਪ੍ਰਿਥਵੀ ਬਣਾਉਣ ਦੀ ਸਾਮਰਥ ਰੱਖਦਾ ਆ। ਤੇ ਉਹ ਪਰਮੇਸ਼ਵਰ ਜੋ ਇਸ ਧਰਤੀ ਨੂੰ ਖਤਮ ਕਰਕੇ ਨਵੀਂ ਧਰਤੀ ਬਣਾਉਣ ਦੀ ਸਾਮਰਥ ਰੱਖਦਾ ਆ, ਉਹ ਤੁਹਾਡੇ ਦੁੱਖਾਂ ਵਿੱਚੋਂ ਕੱਢ ਕੇ ਤੁਹਾਡੀ ਰੋਣੇ ਧੋਣੇ ਦੀ ਜ਼ਿੰਦਗੀ ਨੂੰ ਹਸਾਉਣ ਵਾਲੀ ਜ਼ਿੰਦਗੀ ਬਣਾਉਣ ਦੀ ਸਾਮਰਥ ਰੱਖਦਾ ਆ।
ਉਹ ਤੁਹਾਨੂੰ ਬਿਮਾਰੀ ਵਾਲੇ ਜੀਵਨ ਦੇ ਵਿੱਚੋਂ ਕੱਢ ਕੇ ਤੰਦਰੁਸਤੀ ਵਾਲਾ ਜੀਵਨ ਦੇਣ ਦੀ ਸਮਰੱਥ ਰੱਖਦਾ ਆ। ਉਹ ਤੁਹਾਡੇ ਅਣਆਗਿਆਕਾਰੀ ਪੁੱਤਰਾਂ ਨੂੰ ਆਗਿਆਕਾਰੀ ਦੇ ਪੁੱਤਰ ਬਣਾਉਣ ਦੀ ਸਮਰੱਥ ਰੱਖਦਾ ਆ, ਕਰਕੇ ਉਹ ਆਲ ਪਾਵਰਫੁਲ ਆ, ਸਰਵ ਸ਼ਕਤੀਮਾਨ ਆ, ਮਾਈਟੀ ਗॉड ਆ ਉਹ। ਸੋ ਵਚਨ ਦੇ ਵਿੱਚ ਲਿਖਿਆ, ਕਹਿੰਦਾ ਉਹ ਜੋ ਸਿੰਘਾਸਨ ਉੱਤੇ ਬਿਰਾਜਮਾਨ ਹੈ ਬੋਲਿਆ, ਵੇਖੋ ਮੈਂ ਸਭ ਕੁਝ ਨਵਾਂ ਬਣਾਉਂਦਾ ਹਾਂ। ਅਤੇ ਉਹਨੇ ਆਖਿਆ, ਲਿਖ, ਕਿਉਂ ਜੋ ਇਹ ਬਚਨ ਨਿਹਚਾ ਯੋਗ ਅਤੇ ਸੱਤ ਹਨ। ਇਹ ਬਚਨ ਐਵੇਂ ਹੀ ਨਹੀਂ ਆ, ਹਵਾ ਚ ਉੱਡਦੀਆਂ ਹੋਈਆਂ ਗੱਲਾਂ ਨਹੀਂ ਆ, ਜ਼ਬਾਨੀ ਕਲਾਮੀ ਨਹੀਂ ਆ। ਕਹਿੰਦਾ ਲਿਖ, ਇਹ ਨਿਹਚਾ ਯੋਗ ਅਤੇ ਇਹ ਸੱਚ ਹਨ। You can write for yourself. ਤੁਸੀਂ ਆਪਣੇ ਲਈ ਲਿਖ ਸਕਦੇ ਆ ਕਿ ਮੇਰਾ ਪਰਮੇਸ਼ਵਰ ਮੇਰੇ ਲਈ ਸਭ ਕੁਝ ਨਵਾਂ ਕਰਨ ਦੀ, ਸਭ ਕੁਝ ਨਵਾਂ ਬਣਾਉਣ ਦੀ ਤਾਕਤ ਰੱਖਦਾ, ਮੇਰੇ ਪੁਰਾਣੇ ਘਰ ਨੂੰ ਨਵਾਂ ਬਣਾਉਣ ਦੀ ਤਾਕਤ ਰੱਖਦਾ ਆ। ਬਹੁਤ ਸਾਰੇ ਲੋਕ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਸਟਰਗਲ ਕਰ ਰਹੇ ਆ ਨਵਾਂ ਘਰ ਬਣਾਉਣ ਵਾਸਤੇ, ਪਰ ਉਹਨਾਂ ਕੋਲੇ ਜਮਾ ਹੀ ਨਹੀਂ ਹੋ ਰਿਹਾ। ਜਿੰਨੇ ਪੈਸੇ ਜੋੜਦੇ ਜਾਂ ਬਿਮਾਰੀ ਤੇ ਲੱਗ ਜਾਂਦੇ, ਮੁਕੱਦਮੇ ਤੇ ਲੱਗ ਜਾਂਦੇ, ਜਾਂ ਫਿਰ ਰਿਪੇਅਰ ਤੇ ਲੱਗ ਜਾਂਦੇ, ਕੁਝ ਨਵਾਂ ਕਰ ਹੀ ਨਹੀਂ ਪਾ ਰਹੇ। ਤਾਂ ਅੱਜ ਲਿਖ ਲਓ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ ਕਿ ਲਿਖ, ਇਹ ਬਚਨ ਨਿਹਚਾ ਦੇ ਯੋਗ ਆ ਤੇ ਸੱਚ ਆ। ਤੁਸੀਂ ਬਹੁਤ ਸਾਰੀਆਂ ਜ਼ੂਮ ਦੇ ਵਿੱਚ ਟੈਸਟੀਮਨੀਜ਼ ਸੁਣਦੇ ਹੋਵੋਗੇ, ਉਹ ਕਹਿੰਦੇ ਆਪਾਂ ਲਿਖ ਕੇ ਪ੍ਰਾਰਥਨਾ ਕੀਤੀ ਤੇ ਜਿਵੇਂ ਲਿਖਿਆ ਸਾਡੇ ਲਈ ਹੋ ਗਿਆ। ਉਹਦਾ ਕੀ ਮਤਲਬ ਆ? ਕਿਉਂਕਿ ਉਹਨਾਂ ਨੇ ਵਿਸ਼ਵਾਸ ਕੀਤਾ ਕਿ ਮੈਂ ਲਿਖ ਲਿਆ ਆ ਕਿ ਮੇਰਾ ਪਰਮੇਸ਼ਰ ਇਹ ਕੁਝ ਕਰਨ ਦੀ ਤਾਕਤ ਰੱਖਦਾ ਆ, ਕਿਉਂਕਿ ਬੋਲੇ ਹੋਏ ਦੇ ਨਾਲੋਂ ਵੀ ਲਿਖੇ ਹੋਏ ਦੇ ਵਿੱਚ ਜ਼ਿਆਦਾ ਪਾਵਰ ਆ। ਅਗਰ ਤੁਸੀਂ ਕਿਸੇ ਨੂੰ ਜਾ ਕੇ ਕਹਿੰਦੇ ਹੋ ਇਹ ਘਰ ਮੇਰਾ ਆ, ਇਹ ਦੁਕਾਨ ਮੇਰੀ ਆ, ਤਾਂ ਕੋਈ ਹੋ ਸਕਦਾ ਤੁਹਾਡੇ ਤੇ ਯਕੀਨ ਨਾ ਕਰੇ। ਇਦਾਂ ਤਾਂ ਕੋਈ ਵੀ ਕਹਿ ਦੂਗਾ ਵੀ ਇਹ ਮੇਰੀ ਸ਼ੈ ਆ। ਪਰ ਜੇ ਤੁਹਾਡੇ ਕੋਲੇ ਲਿਖੇ ਹੋਏ ਪੇਪਰਸ ਆ, ਲਿਖਤ ਆ ਤੁਹਾਡੇ ਕੋਲੇ, then you can prove ਕਿ ਇਹ ਤੁਹਾਡੀ ਪ੍ਰਾਪਰਟੀ ਆ। ਤੁਸੀਂ ਫਿਰ ਸਾਬਤ ਕਰ ਸਕਦੇ ਹੋ। ਇਸ ਲਈ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਲਿਖ ਲਾ ਕਿ ਇਹ ਬਚਨ ਜਿਹੜੇ ਆ ਇਹ ਨਿਹਚਾ ਦੇ ਯੋਗ ਤੇ ਸੱਚ ਵਚਨ ਆ। ਤੁਸੀਂ ਜੋ ਵੀ ਆਪਣੀ ਲਾਈਫ ਦੇ ਵਿੱਚ ਚਾਹੁੰਦੇ ਹੋ ਆਪਣੇ ਲਈ ਲਿਖ ਲਓ ਕਿ ਮੇਰਾ ਪਰਮੇਸ਼ਵਰ ਦੋ ਹਜ਼ਾਰ ਛੱਬੀ ਚ ਮੈਨੂੰ ਆਹ ਚੀਜ਼ ਦੇਣ ਜਾ ਰਿਹਾ ਆ, ਮੇਰਾ ਪਰਮੇਸ਼ਵਰ ਦੋ ਹਜ਼ਾਰ ਛੱਬੀ ਚ ਮੈਨੂੰ ਮੇਰੇ ਬੱਚਿਆਂ ਨੂੰ ਬਲੈਸ ਕਰਨ ਜਾ ਰਹੇ ਆ, ਮੇਰੇ ਪਰਿਵਾਰ ਨੂੰ ਬਲੈਸ ਕਰਨ ਜਾ ਰਿਹਾ। ਜੋ ਵੀ ਤੁਹਾਡੀਆਂ ਪ੍ਰੇਅਰ ਰਿਕੁਐਸਟ ਆ ਪਰਮੇਸ਼ਵਰ ਦੇ ਅੱਗੇ ਲਿਖ ਲਓ।
ਔਰ ਮੈਂ ਪਰਮੇਸ਼ਵਰ ਦੀ ਦਾਸੀ ਮੇਰੇ ਪਰਮੇਸ਼ਵਰ ਤੇ ਭਰੋਸਾ ਰੱਖ ਕੇ ਕਹਿੰਨੀ ਆ ਕਿ ਆਉਂਦੇ ਦਸੰਬਰ ਤੱਕ ਤੁਹਾਡਾ ਇੱਕ ਇੱਕ ਪੁਆਇੰਟ ਪੂਰਾ ਹੋ ਚੁੱਕਿਆ ਹੋਊਗਾ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਮੈਂ ਵਿਸ਼ਵਾਸ ਕਰਦੀ ਆ ਇਹ ਵਚਨ ਸੱਚ ਆ ਤੇ ਨਿਹਚਾ ਦੇ ਯੋਗ ਆ। ਹਾਲੇਲੂਇਆ। ਕਹਿੰਦਾ ਉਹਨੇ ਮੈਨੂੰ ਆਖਿਆ, ਹੋ ਗਿਆ, ਮੈਂ ਅਲਫਾ ਅਤੇ ਓਮੇਗਾ, ਆਦ ਅਤੇ ਅੰਤ ਹਾਂ। ਜਿਹੜਾ ਤਿਹਾਇਆ ਹੈ, ਮੈਂ ਉਹਨੂੰ ਅੰਮ੍ਰਿਤ ਜਲ ਦੇ ਸੋਚ- ਸੋਤੇ ਵਿੱਚੋਂ ਮੁਫਤ ਪਿਆਵਾਂਗਾ। ਜਿਹੜਾ ਵੀ ਤਿਹਾਇਆ ਆ ਪਰਮੇਸ਼ਵਰ ਦੇ ਪ੍ਰੇਮ ਦਾ, ਪਰਮੇਸ਼ਵਰ ਦੇ ਗਿਆਨ ਦਾ, ਪਰਮੇਸ਼ਵਰ ਦੀ ਬਾਣੀ ਦਾ, ਰੂਹਾਨੀਅਤ ਦਾ, ਅਧਿਆਤਮਿਕਤਾ ਦਾ, ਤੁਸੀਂ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਅੰਮ੍ਰਿਤ ਜਲ ਦੇ ਸੋਤੇ ਵਿੱਚੋਂ ਉਹਨੂੰ ਮੁਫਤ ਪਿਆਵਾਂਗਾ। ਜੇ ਤੁਹਾਡੇ ਅੰਦਰ ਭੁੱਖ ਤੇ ਪਿਆਸ ਆ ਪਰਮੇਸ਼ਵਰ ਦੇ ਪ੍ਰੇਮ ਦੇ ਲਈ, ਤੁਹਾਨੂੰ ਉਹਦੇ ਲਈ ਕੋਈ ਬਹੁਤ ਔਖਾ ਨਹੀਂ ਹੋਣਾ ਪੈਣਾ। ਤੁਹਾਨੂੰ ਪ੍ਰੂਵ ਕਰਨਾ ਪੈਣਾ ਕਿ ਤੁਸੀਂ ਭੁੱਖੇ ਤੇ ਪਿਆਸੇ ਆ। ਵੀ ਤੁਸੀਂ ਇਦਾਂ ਕਹੀ ਜਾਓ ਚਰਚ ਦੇ ਵਿੱਚ ਕਿ ਓ ਪ੍ਰਭੂ, ਮੈਂ ਤੇ ਬਹੁਤ ਭੁੱਖਾ ਪਿਆਸਾ ਆ ਤੇਰੇ ਪਿਆਰ ਦਾ, ਮੈਂ ਤੇ ਤੈਨੂੰ ਜਾਣਨਾ ਚਾਹੁੰਦਾ ਆ, ਮੈਂ ਤੇਰੇ ਕੰਮ ਕਰਨਾ ਚਾਹੁੰਦਾ, ਤੇ ਜਾ ਕੇ ਤੁਸੀਂ ਨੈਟਫਲਿਕਸ ਦਾ ਜਿਹੜਾ ਪੈਕ ਆ ਉਹ ਮੁਕਾਉਣ ਡਏ ਹੋਵੋ। ਪ੍ਰਭੂ ਨੇ ਕਹਿਣਾ, ਇੰਨੀ ਭੁੱਖ ਪਿਆਸ ਤੈਨੂੰ, ਕੋਈ ਨਵੀਂ ਮੂਵੀ ਨਹੀਂ ਛੱਡੀ, ਕੋਈ ਨਵੀਂ ਸੀਰੀਜ਼ ਨਹੀਂ ਛੱਡੀ। ਫਿਰ ਤੁਸੀਂ ਕਿਸੇ ਦੇ ਸਾਹਮਣੇ ਜਾਂਦੇ ਹੋ, ਅਸੀਂ ਤਾਂ ਭੁੱਖੇ ਪਿਆਸੇ ਉਹਦੇ ਪਿਆਰ ਦੇ, ਅਸੀਂ ਤਾਂ ਉਹਦੀ ਬਾਣੀ ਦੇ ਭੁੱਖੇ, ਅਸੀਂ ਤਾਂ ਉਹਦੇ ਕੰਮ ਕਰਨਾ ਚਾਹੁੰਦੇ, ਅਸੀਂ ਤਾਂ ਕਹਿੰਦੇ ਉਹ ਸਾਨੂੰ ਇਸਤੇਮਾਲ ਕਰੇ। ਤੇ ਤੁਹਾਡੇ YouTube ਦੇ ਵਿੱਚ ਪ੍ਰਚਾਰ ਸੁਣਨ ਦਾ ਜਾਂ ਵਚਨ ਸੁਣਨ ਦਾ ਡਾਟਾ ਹੀ ਨਾ ਹੋਵੇ, ਉਹ ਸਾਰਾ ਪਹਿਲਾਂ ਹੀ ਫਿਲਮਾਂ ਤੇ ਗਾਣਿਆਂ ਦੇ ਨਾਲ ਮੁਕਾ ਦਿੱਤਾ ਹੋਵੇ, ਤਾਂ ਇੰਨੀ ਭੁੱਖ ਪਿਆਸ। ਤੁਹਾਨੂੰ ਪ੍ਰੂਵ ਕਰਨਾ ਹੋਊਗਾ ਕਿ ਤੁਸੀਂ ਸੱਚੀ ਪਰਮੇਸ਼ਵਰ ਦੇ ਪ੍ਰੇਮ ਦੇ ਲਈ, ਤੁਸੀਂ ਉਹਦੀ ਬਾਣੀ ਦੇ ਲਈ, ਤੁਸੀਂ ਉਹਦੇ ਗਿਆਨ ਸਮਝ ਪ੍ਰਕਾਸ਼ ਦੇ ਲਈ, ਤੁਸੀਂ ਉਹਦੇ ਧਾਰਮਿਕ ਦਾਨਾਂ ਵਰਦਾਨਾਂ ਦੇ ਲਈ ਤੁਸੀਂ ਭੁੱਖੇ ਤੇ ਪਿਆਸੇ ਹੋ। ਤੁਹਾਨੂੰ ਪ੍ਰੂਵ ਕਰਨਾ ਹੋਊਗਾ, ਤੁਹਾਨੂੰ ਸਾਬਤ ਕਰਨਾ ਹੋਊਗਾ। ਔਰ ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰਨਾ ਆ, ਤੁਹਾਡੇ ਆਪਣੇ ਤਰੀਕੇ ਹੋਣਗੇ, ਕਿਉਂਕਿ ਹਰ ਕਿਸੇ ਵਿਅਕਤੀ ਦਾ ਸੁਭਾਅ ਵੱਖਰਾ ਆ। ਤਾਂ ਤੁਸੀਂ ਆਪਣੇ ਸੁਭਾਅ ਦੇ ਅਨੁਸਾਰ ਤੁਸੀਂ ਸਾਬਤ ਕਰੋ ਪਰਮੇਸ਼ਵਰ ਦੇ ਅੱਗੇ ਕਿ ਤੁਸੀਂ ਭੁੱਖੇ ਤੇ ਪਿਆਸੇ ਹੋ। ਔਰ ਅਗਰ ਸੱਚ ਨਿਕਲਿਆ ਤਾਂ ਉਹ ਤੁਹਾਨੂੰ ਆਪਣੇ ਅੰਮ੍ਰਿਤ ਜਲ ਦੇ ਸੋਤੇ ਵਿੱਚੋਂ ਪਿਆਊਗਾ ਔਰ ਮੁਫਤ ਪਿਆਊਗਾ। ਔਰ ਤੁਹਾਨੂੰ ਪਤਾ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਜਗ੍ਹਾ ਤੇ ਕਿਹਾ, ਕਹਿੰਦਾ ਜਿਹੜਾ ਜੀਵਨ ਜਲ ਚੋਂ ਪੀਂਦਾ ਆ, ਜੀਵਨ ਦੀਆਂ ਨਦੀਆਂ ਉਹਦੇ ਵਿੱਚੋਂ ਵਹਿਣੀਆਂ ਸ਼ੁਰੂ ਹੋ ਜਾਂਦੀਆਂ ਆ। ਹਾਲੇਲੂਇਆ। ਤਾਂ ਜਦੋਂ ਤੁਸੀਂ ਅੰਮ੍ਰਿਤ ਜਲ ਦੇ ਸੋਤੇ ਵਿੱਚੋਂ ਪੀਓਗੇ ਤਾਂ ਤੁਸੀਂ ਤੁਸੀਂ ਸੇਮ ਰਹਿ ਜਾਓਗੇ? ਤੁਸੀਂ ਅੰਮ੍ਰਿਤ ਜਲ ਦਾ ਸੋਤਾ ਹੀ ਬਣ ਜਾਓਗੇ। ਹਾਲੇਲੂਇਆ, ਹਾਲੇਲੂਇਆ। ਇਸ ਲਈ ਆਪਣੀ ਭੁੱਖ ਤੇ ਪਿਆਸ ਨੂੰ ਪ੍ਰੂਵ ਕਰੋ। ਔਰ ਕਿਵੇਂ ਪ੍ਰੂਵ ਕਰੋਗੇ? ਉਹਦੇ ਹੁਕਮਾਂ ਦੀ ਪਾਲਣਾ ਕਰਕੇ, ਉਹਦੀਆਂ ਦੱਸੀਆਂ ਰਾਹਾਂ ਤੇ ਚੱਲ ਕੇ। ਉਹ ਹੁਕਮ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੇ ਆ, ਉਹਨਾਂ ਹੁਕਮਾਂ ਨੂੰ ਫੋਲੋ ਕਰੋ। ਛੇ ਦਿਨ ਕੰਮ ਕਰੋ, ਦੱਬ ਕੇ ਕਰੋ, ਰੀਝ ਨਾਲ ਕਰੋ, ਇਮਾਨਦਾਰੀ ਨਾਲ ਕਰੋ, ਵਫਾਦਾਰੀ ਨਾਲ ਕਰੋ, ਸਮਝਦਾਰੀ ਦੇ ਨਾਲ ਕਰੋ, ਜ਼ੋਰ ਦੇ ਨਾਲ ਕਰੋ, ਪਰ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਉਹਦੀ ਹਜ਼ੂਰੀ ਵਿੱਚ ਆਣ ਕੇ ਬੈਠੋ। ਜੋ ਵੀ ਉਹਨੇ ਤੁਹਾਨੂੰ ਧਨ ਕਮਾਉਣ ਦਾ ਬਲ ਦਿੱਤਾ, ਉਸ ਧਨ ਦੇ ਨਾਲ ਖੂਬ ਇੰਜੋਏ ਕਰੋ, ਆਪਣੀ ਫੈਮਿਲੀ ਦੇ ਵਿੱਚ ਖਾਓ ਪੀਓ, ਮੌਜ ਮਸਤੀ ਕਰੋ, ਆਨੰਦ ਕਰੋ, ਸੈਲੀਬ੍ਰੇਟ ਕਰੋ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਧਨ ਦੌਲਤ ਦਿੱਤਾ ਆ। ਪਰ ਉਹਦਾ ਦਸਵੰਧ ਕੱਢ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓ। ਤੁਸੀਂ ਆਪਣੇ ਕੰਮ ਕਰੋ, ਹਰੇਕ ਕੰਮ ਕਰੋ, ਕੋਈ ਕੰਮ ਨਾ ਛੱਡੋ, ਜਿਹੜਾ ਵੀ ਤੁਹਾਡਾ ਕਰਨ ਵਾਲਾ ਕੰਮ ਆ ਉਹ ਕਰੋ, ਪਰ ਪਰਮੇਸ਼ਵਰ ਦੇ ਘਰ ਵਿੱਚ ਵੀ ਸੇਵਾ ਕਰੋ। ਇਹ ਵੀ ਤਾਂ ਦਸਵੰਧ ਆ। ਪਰਮੇਸ਼ਵਰ ਨੇ ਤੁਹਾਨੂੰ ਚੌਵੀ ਆਵਰਸ ਦਾ ਜਿਹੜਾ ਆ ਸਰਕਲ ਦਿੱਤਾ ਇੱਕ ਦਿਨ ਦਾ, ਤਾਂ ਢਾਈ ਘੰਟੇ ਪਰਮੇਸ਼ਵਰ ਦੇ ਲਈ ਸੈਪਰੇਟ ਕਰੋ। ਇਸ ਤਰੀਕੇ ਨਾਲ ਤੁਸੀਂ ਪ੍ਰੂਵ ਕਰ ਪਾਉਂਦੇ ਆ ਕਿ ਹਾਂ ਪ੍ਰਭੂ, ਆਈ ਲਵ you, ਮੈਂ ਤੈਨੂੰ ਪਿਆਰ ਕਰਦਾ ਆ। ਕੱਲਾ ਲਵ you love you ਕਰਨ ਨਾਲ ਨਹੀਂ ਹੋਣਾ, ਤੁਹਾਨੂੰ ਕੰਮਾਂ ਦੇ ਰਾਹੀਂ, ਤੁਹਾਨੂੰ ਸੁਭਾਅ ਦੇ ਰਾਹੀਂ, ਤੁਹਾਨੂੰ ਪ੍ਰਾਰਥਨਾਵਾਂ ਦੇ ਰਾਹੀਂ ਤੁਹਾਨੂੰ ਪ੍ਰੂਵ ਕਰਨਾ ਪੈਣਾ ਆ ਕਿ ਤੁਹਾਡੇ ਅੰਦਰ ਪਰਮੇਸ਼ਵਰ ਦੇ ਲਈ ਪ੍ਰੇਮ ਹੈ। ਤੁਸੀਂ ਪਰਮੇਸ਼ਵਰ ਦੇ ਪ੍ਰੇਮ ਦੇ, ਉਹਦੀ ਸਮਝ ਦੇ, ਉਹਦੀ ਬਾਣੀ ਦੇ, ਉਹਦੇ ਫਲਾਂ ਦੇ, ਉਹਦੇ ਦਾਨਾਂ ਵਰਦਾਨਾਂ ਦੇ ਤੁਸੀਂ ਭੁੱਖੇ ਤੇ ਪਿਆਸੇ ਹੋ। ਇਹ ਨਹੀਂ ਵੀ ਆਪਾਂ ਕਹੀ ਜਾਈਏ ਭੁੱਖੇ ਤੇ ਪਿਆਸੇ ਆ ਤੇ ਜਿਹੜਾ ਕੋਈ ਲਾਗੇ ਆਵੇ ਉਹਨੂੰ ਹੁੱਜਾਂ ਮਾਰੀ ਜਾਈਏ, ਕਿਸੇ ਦਾ ਲੁੱਟ-ਲੁੱਟ ਕੇ ਖਾਈ ਜਾਈਏ, ਕਿਸੇ ਅਨਾਥ ਵਿਧਵਾ ਦਾ ਜਿਹੜਾ ਹੱਕ ਮਾਰ ਕੇ ਬੈਠੇ ਹੋਈਏ। ਤਾਂ ਫਿਰ ਜਿੰਨੇ ਮਰਜ਼ੀ ਵਰਤ ਰੱਖ ਲਓ, ਜਿੰਨੀਆਂ ਮਰਜ਼ੀ ਪ੍ਰਾਰਥਨਾਵਾਂ ਕਰ ਲਓ, ਕਦੀ ਵੀ ਪਰਮੇਸ਼ਵਰ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਵਚਨ 'ਚ ਲਿਖਿਆ ਅਨਾਥਾਂ ਤੇ ਵਿਧਵਾ ਦੀ ਸਾਰ ਲੈਣਾ ਹੀ ਅਸਲੀ ਭਗਤੀ ਤੇ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨਾ ਹੈ। ਹਾਲੇਲੂਇਆ। ਔਰ ਲਿਖਿਆ ਜਿਹੜਾ ਜਿੱਤਣ ਵਾਲਾ ਹੈ ਉਹ ਇਹਨਾਂ ਪਦਾਰਥਾਂ ਦਾ ਅਧਿਕਾਰੀ ਹੋਵੇਗਾ ਅਤੇ ਮੈਂ ਉਹਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰਾ ਪੁੱਤਰ ਹੋਵੇਗਾ।
ਕਿਹਦਾ ਪਰਮੇਸ਼ਵਰ ਬਣਨਾ ਆ ਪਰਮੇਸ਼ਵਰ ਨੇ? ਜਿੱਤਣ ਵਾਲਿਆਂ ਦਾ। ਔਰ ਜਿੱਤਣਾ ਕਿਹਨੇ ਆ? ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਏਗਾ। ਜਿਹੜੇ ਪਰਮੇਸ਼ਵਰ ਦੇ ਵਿੱਚ ਬਣੇ ਰਹਿਣਗੇ, ਜਿਹੜੇ ਉਹਦੀਆਂ ਰਾਹਾਂ ਤੇ ਚੱਲਣਗੇ, ਉਹੀ ਤਾਂ ਜਿੱਤਣਗੇ। ਔਰ ਜਿੱਤਣ ਵਾਲਿਆਂ ਦਾ ਹੀ ਉਹ ਪਰਮੇਸ਼ਵਰ ਹੋਏਗਾ, ਉਹਨਾਂ ਨੂੰ ਆਪਣਾ ਪੁੱਤਰ ਬਣਾਏਗਾ ਔਰ ਉਹੀ ਸਵਰਗ ਰਾਜ ਦੇ ਪਦਾਰਥਾਂ ਦੇ ਅਧਿਕਾਰੀ ਹੋਣਗੇ। Hallelujah, hallelujah. ਤਾਂ ਕਿਵੇਂ ਆ ਮੂਡ ਬਣਿਆ ਦੋ ਹਜ਼ਾਰ ਛੱਬੀ ਵਿੱਚ ਜਿੱਤ ਪਾਉਣ ਦਾ? ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਪਰਮੇਸ਼ਵਰ ਦੇ ਦਿੱਤੇ ਸਮਰਥ ਦੇ ਨਾਲ, ਪਰਮੇਸ਼ਵਰ ਦੇ ਦਿੱਤੇ ਬਲ ਦੇ ਨਾਲ, ਪਰਮੇਸ਼ਵਰ ਦੀ ਦਿੱਤੀ ਸਮਝ ਦੇ ਨਾਲ, ਉਹਦੇ ਦਿੱਤੇ ਜ਼ੋਰ ਦੇ ਨਾਲ ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਫਤਿਹਮੰਦ ਹੋ ਰਹੇ ਹੋ ਪ੍ਰਭੂ ਯਿਸੂ ਦੇ ਨਾਮ 'ਚ। ਤੁਸੀਂ ਧਾਰਮਿਕਤਾ ਵਿੱਚ ਵਧ ਰਹੇ ਹੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਪ੍ਰਾਰਥਨਾ ਕਰਨ ਵਿੱਚ ਵਧ ਰਹੇ ਹੋ ਯਿਸੂ ਜੀ ਦੇ ਨਾਮ 'ਚ। ਤੁਹਾਡਾ ਪ੍ਰੇਮ ਪਰਮੇਸ਼ਵਰ ਨਾਲ ਮਜ਼ਬੂਤ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਹੱਥਾਂ ਦੇ ਕੰਮ ਸਫਲ ਹੋ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਔਰ ਦੋ ਹਜ਼ਾਰ ਛੱਬੀ ਤੁਹਾਡੇ ਲਈ ਮੁਬਾਰਕ ਸਾਲ ਆ, ਤੁਹਾਡੀ ਅੰਸ਼ ਦੇ ਲਈ ਮੁਬਾਰਕ ਸਾਲ ਆ, ਤੁਹਾਡੇ ਖੇਤਾਂ ਦੀ ਪੈਦਾਵਾਰ ਲਈ ਮੁਬਾਰਕ ਸਾਲ ਆ, ਤੁਹਾਡੇ ਮਾਲ ਡੰਗਰ ਲਈ ਮੁਬਾਰਕ ਸਾਲ ਆ। ਦੋ ਹਜ਼ਾਰ ਛੱਬੀ ਦਾ Open Door Church Jesus Healing Ministry ਦੇ ਲਈ ਮੁਬਾਰਕ ਸਾਲ ਆ, ਸੱਤ ਗੁਣਾ ਅੱਗੇ ਵਧਣ ਦਾ ਸਾਲ ਆ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।